ਸਾਰੇ ਹੀ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਕੀ ਤੁਸੀਂ ਜਾਣਦੇ ਹੋ ਤੁਹਾਡੇ ਦੰਦਾਂ ਦੀ ਸਾਂਭ ਸੰਭਾਲ ਕਿੰਨੀ ਜ਼ਰੂਰੀ ਹੈ? ਤੁਹਾਡੇ ਦੰਦਾਂ ਦੀ ਸਿਹਤ ਦਾ ਸ਼ੂਗਰ, ਹਾਰਟ ਅਟੈਕ, ਦਿਮਾਗ ਅਤੇ ਤੁਹਾਡੇ ਫੇਫੜਿਆਂ ਨਾਲ ਸੰਬੰਧਿਤ ਬਿਮਾਰੀਆਂ ਨਾਲ ਕੀ ਸੰਬੰਧ ਹੈ? ਅੱਜ ਤੁਸੀਂ ਜਾਣੋਗੇ ਕਿਵੇਂ ਤੁਸੀਂ ਆਪਣੇ ਦੰਦਾਂ ਦੀ ਸਹੀ ਸਾਂਭ ਸੰਭਾਲ ਕਰਕੇ ਇਹਨਾਂ ਖਤਰਨਾਕ ਬਿਮਾਰੀਆਂ ਤੋਂ ਬਚ ਸਕਦੇ ਹੋ। ਇਸ ਵਿਸ਼ੇ ਤੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਰਮਨ ਜੀ, ਔਰ ਸਾਰੇ ਹੀ ਦੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਸਤਿਕਾਰ ਦੇ ਨਾਲ ਸਤਿ ਸ੍ਰੀ ਅਕਾਲ।
ਸਰ ਜੀ, ਅੱਜ ਸਾਡੇ ਦੋਸਤਾਂ ਨੂੰ ਇਹ ਦੱਸੋ, ਸਾਡੇ ਦੰਦਾਂ ਦੀ ਸਿਹਤ ਦਾ ਸਾਡੇ ਸਰੀਰ ਦੀ ਸਿਹਤ ਨਾਲ ਕੀ ਸੰਬੰਧ ਹੈ?
ਜੀ, ਬੜਾ ਹੀ ਗਹਿਰਾ ਸੰਬੰਧ ਹੈ ਜੀ। ਤੁਹਾਡੇ ਮੂੰਹ ਤੋਂ ਹੀ ਤੁਹਾਡੀ ਸਿਹਤ ਅਸਲ 'ਚ ਸ਼ੁਰੂ ਹੁੰਦੀ ਹੈ। ਕਿਉਂਕਿ ਜੋ ਵੀ ਤੁਸੀਂ ਖਾਣਾ ਆ, ਉਹਦੀ ਸਟਾਰਟਿੰਗ ਕਿੱਥੋਂ ਹੈ? ਮੂੰਹ ਤੋਂ ਹੀ ਹੈ।
ਮੂੰਹ ਤੋਂ ਹੀ ਹੈ।
ਹਾਂਜੀ, ਕਿ ਉਹ ਚੰਗਾ ਜਾਏਗਾ ਜਾਂ ਮਾੜਾ ਜਾਏਗਾ, ਉਸ ਪਹਿਲਾ ਪ੍ਰੋਸੈਸ ਜਿਹੜਾ ਤੁਹਾਡੇ ਖਾਣੇ ਦਾ, ਉਹ ਮੂੰਹ ਦੇ ਵਿੱਚ ਹੀ ਹੋਣਾ ਹੈ।
ਜੀ ਬਿਲਕੁਲ।
ਸੋ ਅਗਰ ਤੁਹਾਡੇ ਦੰਦ ਜਿਹੜੇ ਨੇ ਉਹ ਸਟਰੋਂਗ ਨੇ, ਉਹਨਾਂ 'ਚ ਕਿਸੇ ਤਰ੍ਹਾਂ ਦੀ ਇਨਫੈਕਸ਼ਨ ਨਹੀਂ, ਕਿਸੇ ਤਰ੍ਹਾਂ ਦਾ ਬੈਕਟੀਰੀਆ ਨਹੀਂ ਹੈ, ਉਹਦੀ ਸਾਫ਼ ਸਫਾਈ ਸਹੀ ਢੰਗ ਨਾਲ ਹੋ ਰਹੀ ਹੈ, ਤਾਂ ਉਹ ਤੁਹਾਡੀ ਪਾਚਨ ਕਿਰਿਆ ਤੋਂ ਲੈ ਕੇ, ਕਿਉਂਕਿ ਪਹਿਲੇ ਭੋਜਨ ਦੇ ਪਚਣ ਵਾਲੇ ਰਸ ਜਿਹੜੇ ਨੇ ਇੱਥੋਂ ਹੀ ਸ਼ਾਮਿਲ ਹੋਣੇ ਨੇ। ਤੁਸੀਂ ਦੇਖਿਆ ਹੋਵੇਗਾ, ਜਦੋਂ ਤੁਹਾਡੇ ਪਸੰਦ ਦਾ ਖਾਣਾ ਹੁੰਦਾ ਤੁਹਾਡੇ ਸਾਹਮਣੇ ਤੇ ਮੂੰਹ ਦੇ ਵਿੱਚ ਪਾਣੀ ਆ ਜਾਂਦਾ।
ਜੀ ਬਿਲਕੁਲ, ਆ ਜਾਂਦਾ।
ਸੋ ਉਹ ਜਿਹੜੇ ਪਾਚਕ ਰਸ ਨੇ, ਉਹ ਪਹਿਲਾਂ ਹੀ ਉਹਦਾ welcome ਖਾਣੇ ਦਾ ਕਰ ਰਹੇ ਨੇ ਤੇ ਉਹ ਪਾਚਨ ਕਿਰਿਆ ਉੱਥੋਂ ਹੀ ਸਟਾਰਟ ਹੋਣੀ ਹੈ। ਫਿਰ ਜੇ ਦੰਦ ਮਜ਼ਬੂਤ ਨੇ ਤਾਂ ਤੁਸੀਂ ਉਸ ਖਾਣੇ ਨੂੰ ਚੰਗੀ ਤਰ੍ਹਾਂ ਚਬਾ ਪਾਓਗੇ। ਅਗਲਾ ਕੰਮ ਜਿਹੜਾ ਉਹਦਾ, ਠੀਕ ਹੈ, ਪਾਚਕ ਰਸਾਂ ਦਾ ਤੇ ਅਗਲਾ ਚਬਾਉਣ ਦਾ, ਕਿਉਂਕਿ ਤੁਸੀਂ ਇਹ ਇੱਕ ਚੱਕੀ ਹੈ ਰੱਬ ਨੇ ਦਿੱਤੀ ਜਿੱਥੇ ਉਹ ਆਪਣੇ ਖਾਣੇ ਨੂੰ ਪ੍ਰੋਸੈਸ ਕਰਨਾ, ਪੀਹਣਾ ਹੈ ਚੰਗੀ ਤਰ੍ਹਾਂ। ਸੋ ਜਦੋਂ ਤੁਸੀਂ ਕਿਸੇ ਖਾਣੇ ਦੀ ਨਿਵਾਲੇ ਨੂੰ ਚੰਗੀ ਤਰ੍ਹਾਂ ਪੀਹ ਲੈਂਦੇ ਹੋ ਮੂੰਹ ਦੇ ਵਿੱਚ, ਤੇ ਉਹਦੇ ਵਿੱਚ ਸਲਾਈਵਾ ਵੀ ਰਲ ਜਾਂਦਾ ਤੇ ਫਿਰ ਅੱਗੇ ਉਹ ਪਾਚਨ ਕਿਰਿਆ ਵਾਸਤੇ ਜਾਣਾ ਹੈ। ਅੱਗੇ ਤੁਹਾਡੇ ਪੇਟ ਨੇ ਉਹਨੂੰ ਪ੍ਰੋਸੈਸ ਕਰਕੇ ਉਹ 'ਚੋਂ ਪੋਸ਼ਕ ਤੱਤਾਂ ਨੂੰ ਤੁਹਾਡੇ ਸਰੀਰ 'ਚ ਭੇਜਣਾ, ਜਿਹਦੇ ਨਾਲ ਤੁਹਾਡੀ ਸਾਰੀ ਸਿਹਤ ਜੁੜੀ ਹੋਈ ਹੈ। ਠੀਕ ਹੈ। ਸੋ ਚਾਹੇ ਉਹ ਪੋਸ਼ਕ ਤੱਤਾਂ ਦਾ ਸਰੀਰ ਨੂੰ ਜਾ ਕੇ ਲੱਗਣਾ ਹੈ, ਠੀਕ ਹੈ, ਤੁਸੀਂ ਜਿਹੜਾ ਖਾਣਾ ਖਾਧਾ ਉਹ 'ਚ ਪ੍ਰੋਟੀਨ, ਵਿਟਾਮਿਨ, ਮਿਨਰਲ ਸਭ ਕੁਝ ਤੁਸੀਂ ਲਿਆ ਆ, ਤੇ ਉਹਨਾਂ ਦੀ ਸਹੀ ਢੰਗ ਨਾਲ ਪ੍ਰੋਸੈਸਿੰਗ ਮੂੰਹ ਤੋਂ ਹੀ ਸਟਾਰਟ ਹੋ ਜਾਣੀ ਹੈ। ਤੇ ਇਹ ਵੀ ਇੱਕ ਗਹਿਰਾ ਸੰਬੰਧ ਤੁਹਾਡੀ ਇੱਥੋਂ ਹੀ ਸਿਹਤ ਦੇ ਨਾਲ ਜੁੜ ਜਾਂਦਾ ਹੈ। ਕਲਪਨਾ ਕਰੋ, ਇੱਕ ਬੰਦਾ ਜਿਹੜਾ ਦੰਦ ਵੀ ਪੀਲੇ ਜਿਹੇ ਨੇ, ਮੂੰਹ ਦੇ ਵਿੱਚੋਂ ਬਦਬੂ ਆਉਣ ਡਈ ਹੈ, ਉਹਦੇ ਲਾਗੇ ਬੈਠਣਾ ਪਸੰਦ ਕਰੋਗੇ?
ਬਿਲਕੁਲ ਨਹੀਂ।
ਹਾਂਜੀ, ਉਹ ਤੋਂ ਆਖੀਦਾ ਦੂਰ ਹੈ ਯਾਰ, ਦੂਰ ਹੀ ਰਹਿ, ਬੰਦਾ ਆਪ ਹੀ ਭੱਜ ਜਾਂਦਾ ਪਿੱਛੇ, ਕਈ ਵਾਰੀ ਮੂੰਹ ਤੇ ਨਹੀਂ ਕਹਿੰਦਾ। ਲੇਕਿਨ ਉਹ ਬੈਡ ਜਿਹੜੀ ਸਮੈਲ ਆ ਰਹੀ ਹੈ, ਬੁਰੀ ਜਿਹੜੀ ਸੁਗੰਧ ਆ, ਉਹਦੇ ਮੂੰਹ ਚੋਂ ਦੁਰਗੰਧ ਆ ਰਹੀ ਹੈ, ਉਹ ਕੀ ਕਾਰਨ ਹੈ? ਕਿ ਉਹਨੇ ਆਪਣੇ ਮੂੰਹ ਦੀ ਦੇਖਭਾਲ ਸਹੀ ਨਹੀਂ ਰੱਖ ਰਿਹਾ।
ਨਹੀਂ ਰੱਖ ਰਿਹਾ।
ਠੀਕ ਹੈ। ਜਿਹੜੇ ਵੀ ਖਾਣਾ ਖਾਂਦਾ ਹੈ, ਉਹ ਅੰਨਕਣ ਜਿਹੜੇ ਦੰਦਾਂ ਦੇ ਵਿੱਚ ਫਸਦੇ ਨੇ, ਉਹ ਫਿਰ ਜਦੋਂ ਗਲਦੇ ਸੜਦੇ ਨੇ, ਉਹਦੇ ਵਿੱਚ ਬੁਰਾ ਬੈਕਟੀਰੀਆ ਪੈਦਾ ਹੁੰਦਾ ਹੈ।
ਤੇ ਇੱਕ ਜਿਨ੍ਹਾਂ ਦੇ ਮੂੰਹ ਦੇ ਵਿੱਚੋਂ ਵੀ ਇਸ ਤਰ੍ਹਾਂ ਦੀ ਗੱਲ ਹੈਗੀ, ਸਾਫ਼ ਸਫਾਈ ਨਹੀਂ ਰੱਖੀ, ਉੱਥੋਂ ਬੁਰਾ ਬੈਕਟੀਰੀਆ ਤੁਹਾਡੇ ਖਾਣੇ ਦੇ ਨਾਲ ਉੱਥੋਂ ਹੀ ਐਡ ਹੋ ਗਿਆ। ਠੀਕ ਹੈ। ਸੋ ਇੱਕ ਤੇ ਉਹ ਬੁਰਾ ਬੈਕਟੀਰੀਆ ਤੁਹਾਡੇ ਹੁਣ ਪੇਟ ਤੋਂ ਲੈ ਕੇ ਤੁਹਾਡੇ ਉੱਥੋਂ ਵੀ ਟਰੈਵਲ ਕਰਕੇ ਤੁਹਾਡੇ ਬਲੱਡ ਦੇ ਵਿੱਚ ਜਾਏਗਾ ਤੇ ਬਲੱਡ ਤੋਂ ਜਾ ਕੇ ਇੱਕ ਇੱਕ ਅੰਗ ਤੱਕ ਪਹੁੰਚੇਗਾ। ਸੋ ਇੱਕ ਤਾਂ ਉੱਥੋਂ ਤੁਹਾਡੀ ਸਿਹਤ ਫਿਰ ਪ੍ਰਭਾਵਿਤ ਹੋਵੇਗੀ। ਦੂਸਰਾ ਜਿਹੜਾ ਇਹ ਬੈਕਟੀਰੀਆ ਜਿਹੜਾ ਜਦੋਂ ਅੱਗੇ ਤੁਸੀਂ ਦੇਖਿਆ ਹੋਵੇਗਾ ਕਿ ਫਿਰ ਲੋਕਾਂ ਦੇ ਨਾ ਦੰਦਾਂ ਚੋਂ ਜਰਾ ਜਰਾ ਕੋਈ ਨਿਵਾਲਾ ਜਦੋਂ ਕੱਟਦੇ ਨੇ ਜਾਂ ਮੂੰਹ ਚ ਪਾਉਂਦੇ ਨੇ ਤੇ ਮੂੰਹ ਦੇ ਵਿੱਚੋਂ ਦੰਦਾਂ ਚੋਂ ਖੂਨ ਆਉਣਾ ਸ਼ੁਰੂ ਹੋ ਜਾਂਦਾ। ਕੋਈ ਫਰੂਟ ਖਾਂਦੇ ਨੇ, ਟੱਟੀ ਮਾਰਦੇ, ਉਹਦੇ ਨਾਲ ਬਲੀਡਿੰਗ ਹੋਣਾ ਸ਼ੁਰੂ ਹੋ ਜਾਂਦੀ ਹੈ। ਇਹਦਾ ਮਤਲਬ ਕੀ ਹੋਇਆ ਕਿ ਉਸ ਬੈਕਟੀਰੀਆ, ਬੁਰੇ ਬੈਕਟੀਰੀਆ ਨੇ ਤੁਹਾਡੇ ਮਸੂੜਿਆਂ ਤੇ ਦੰਦਾਂ ਦੇ ਵਿੱਚ ਇੱਕ ਗੈਪ ਪਾਤਾ ਤੇ ਉੱਥੇ ਉਹਨਾਂ ਨੇ ਇਨਫੈਕਸ਼ਨ ਪੈਦਾ ਕਰਕੇ ਜ਼ਖਮ ਬਣਾ ਦਿੱਤੇ ਨੇ। ਹੁਣ ਇੱਥੋਂ ਇਸ ਬੁਰੇ ਬੈਕਟੀਰੀਆ ਦਾ ਸਿੱਧਾ ਹੀ ਸੰਬੰਧ ਤੁਹਾਡੇ ਬਲੱਡ ਨਾਲ ਹੋ ਜਾਣਾ। ਉੱਥੋਂ ਤੇ ਪੇਟ ਨਹੀਂ ਜਾਣਾ ਸੀਗਾ, ਹੋ ਸਕਦਾ ਤੁਹਾਡੀ ਜਿਹੜੀ ਲਾਈਨਿੰਗ ਹੈ ਗੱਟ ਏਰੀਆ ਦੀ, ਉਹ ਉਹਨੂੰ ਰੋਕ ਲਵੇ, ਲੇਕਿਨ ਇੱਥੋਂ ਜਿਹੜਾ ਇਹ ਪ੍ਰੋਬਲਮ ਹੁਣ ਬਣ ਗਈ ਆ, ਇੱਥੋਂ ਤੁਹਾਡਾ ਉਸ ਬੁਰੇ ਬੈਕਟੀਰੀਆ ਦਾ ਸੰਬੰਧ ਸਿੱਧਾ ਹੀ ਖੂਨ ਦੇ ਨਾਲ ਹੋ ਗਿਆ। ਉੱਥੋਂ ਉਹ ਟਰੈਵਲ ਕਰਕੇ ਖੂਨ ਦੇ ਵਿੱਚ ਸਿੱਧਾ ਤੇ ਉੱਥੋਂ ਸਾਰੇ ਸਰੀਰ ਦੇ ਵਿੱਚ ਉਹਨੇ ਜਾਣਾ ਹੈਗਾ। ਸੋ ਉਹ ਵੀ ਜਿਹੜਾ ਹੈ, ਉਹਨੇ ਤੁਹਾਨੂੰ ਕੀ ਕੀ ਫਿਰ ਬਿਮਾਰੀਆਂ ਅੱਗੇ ਚੱਲ ਕੇ ਦੇਣੀਆਂ ਨੇ, ਇਹ ਇੱਕ ਵੱਡਾ ਸਿਲਸਿਲਾ ਆ। ਠੀਕ ਹੈ। ਸੋ ਤੰਦਰੁਸਤ ਰਹਿਣ ਵਾਸਤੇ ਬੜਾ ਹੀ ਜ਼ਰੂਰੀ ਹੈ ਕਿ ਤੁਹਾਡਾ ਜਿਹੜੀ ਮੂੰਹ ਦੀ ਦੇਖਭਾਲ ਸਹੀ ਢੰਗ ਨਾਲ ਹੋਵੇ। ਤੁਹਾਡੇ ਦੰਦ ਸਿਰਫ ਇਹ ਚੰਗੀ ਸਮਾਈਲ ਦੇਣ ਵਾਸਤੇ ਨਹੀਂ ਹੈ ਕਿ ਜਦੋਂ ਬੰਦਾ ਮੁਸਕਰਾਉਂਦਾ ਹੈ ਤੇ ਚਮਕਦੇ ਦੰਦ ਜਿਹੜੇ ਨੇ ਸੋਹਣੇ ਲੱਗਦੇ ਨੇ, ਇਹ ਸਿਰਫ ਸੁਹੱਪਣ ਤੱਕ ਹੀ ਨਹੀਂ ਹੈ, ਸੁਹੱਪਣ ਤੋਂ ਅੱਗੇ ਦੀਆਂ ਜਿਹੜੀਆਂ ਤੁਹਾਡੀ ਸਿਹਤ ਨਾਲ ਉਹਦਾ ਬਹੁਤ ਗਹਿਰਾ ਸੰਬੰਧ ਹੈ।
ਜੀ ਦੋਸਤੋ, ਜਾਣਕਾਰੀ ਵਧੀਆ ਲੱਗਣ ਦੀ ਹੈ ਤੇ ਲੱਗੇ ਹੱਥ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਲਾਈਕ ਸ਼ੇਅਰ ਵੀ ਕਰ ਦਿਓ। ਸਰ ਜੀ, ਜਿਹੜਾ ਬੁਰਾ ਬੈਕਟੀਰੀਆ ਸਾਡੇ ਮੂੰਹ ਤੋਂ ਸਾਡੇ ਸਰੀਰ ਦੇ ਵਿੱਚ ਐਂਟਰ ਹੁੰਦਾ ਇਹਦਾ ਫਿਰ ਸਾਡੇ ਸਰੀਰ ਦੀਆਂ ਕਿਹੜੀਆਂ-ਕਿਹੜੀਆਂ ਬਿਮਾਰੀਆਂ ਨਾਲ ਸੰਬੰਧ ਹੈ?
ਜੀ ਦੇਖੋ, ਬਹੁਤ ਸਾਰੀਆਂ ਬਿਮਾਰੀਆਂ ਨਾਲ ਇਹਦਾ ਸੰਬੰਧ ਹੁਣ ਸਾਬਤ ਹੋ ਰਿਹਾ ਹੈ। ਜਦੋਂ ਰਿਸਰਚਸ ਹੋ ਰਹੀਆਂ ਨੇ ਤੇ ਖੋਜਾਂ 'ਚ ਪਤਾ ਲੱਗ ਰਿਹਾ ਹੈ ਕਿ ਇਹ ਅਗਰ ਇਹ ਬੈਕਟੀਰੀਆ, ਕਿਉਂਕਿ ਬਲੱਡ 'ਚ ਜਦੋਂ ਜਾਂਦਾ ਹੈ ਤੇ ਟਰੈਵਲ ਕਰਕੇ ਤੁਹਾਡੇ ਸਭ ਤੋਂ ਪਹਿਲਾਂ ਤੇ ਇਹਨੇ ਖੂਨ 'ਚ ਹੀ ਜਾਣਾ ਹੈ, ਇਹ ਖੂਨ ਦੇ ਵਿੱਚ ਪਲਾਕ ਨੂੰ ਵਧਾ ਦਿੰਦਾ ਹੈ। ਤੇ ਜਦੋਂ ਖੂਨ ਦੇ ਵਿੱਚ ਪਲਾਕ ਵਧੇਗੀ ਤੇ ਤੁਹਾਡੀਆਂ ਆਰਟਰੀ ਦੇ ਵਿੱਚ ਬਲੌਕੇਜਸ ਵੀ ਬਣਨਗੇ, ਜਿਹੜੇ ਅੱਗੇ ਹਾਰਟ ਅਟੈਕ ਦੇ ਖਤਰੇ ਨੂੰ ਵਧਾ ਦੇਣਗੇ, ਸਟ੍ਰੋਕ ਦੇ ਖਤਰੇ ਨੂੰ ਵਧਾ ਦੇਣਗੇ, ਜਿਹਨੂੰ ਅਧਰੰਗ ਦਾ ਅਟੈਕ ਕਹਿੰਦੇ ਹਾਂ ਅਸੀਂ। ਅੱਗੇ ਤੁਹਾਡੇ ਫੇਫੜਿਆਂ ਨਾਲ ਸੰਬੰਧਿਤ ਜਿਹੜੀਆਂ ਬਿਮਾਰੀਆਂ ਨੇ, ਕਿਉਂਕਿ ਇਹ ਸਿੱਧਾ ਇਹ ਟਰੈਵਲ ਕਰਕੇ ਜਿਸ ਵੀ ਅੰਗ 'ਚ ਜਾਂਦਾ ਆ, ਕਿਉਂਕਿ ਬਲੱਡ ਦੇ ਵਿੱਚ ਹੈਗਾ ਤੇ ਉੱਥੋਂ ਕਿਤੇ ਵੀ ਅਗਰ ਕਿਸੇ ਵੀ ਅੰਗ 'ਚ ਚਲੇ ਜਾਏਗਾ ਤੇ ਉੱਥੇ ਇਹਨੇ ਆਪਣਾ ਜਿਹੜਾ ਵਿਕਸਿਤ ਹੋਣਾ ਹੈ, ਵਿਕਾਸ ਕਰਨਾ ਹੈ, ਤੇ ਉੱਥੇ ਪ੍ਰੋਬਲਮਸ ਉਹਨੇ ਕ੍ਰੀਏਟ ਕਰਨੀਆਂ ਨੇ। ਸੋ ਫੇਫੜਿਆਂ ਨਾਲ ਸੰਬੰਧਿਤ ਬਿਮਾਰੀਆਂ 'ਚ ਵੀ ਇਹਦਾ ਪਾਇਆ ਗਿਆ, ਦਿਮਾਗ ਨਾਲ ਸੰਬੰਧਿਤ ਜਿਹੜੀਆਂ ਯਾਦਾਸ਼ਤ ਨਾਲ ਸੰਬੰਧਿਤ ਬਿਮਾਰੀਆਂ, ਉਹਦੇ 'ਚ ਵੀ ਇਹਦਾ ਇੰਟਰਫੇਰੈਂਸ ਪਾਇਆ ਗਿਆ। ਇੱਧਰ ਜਿਹੜੀ ਸ਼ੂਗਰ ਹੈ, ਉਹਦੇ ਵਿੱਚ ਵੀ ਪੈਂਕਰੀਆਸ ਨਾਲ ਵੀ ਇਹਦਾ ਸੰਬੰਧ ਪਾਇਆ ਗਿਆ। ਕਿਡਨੀ ਜਿਹੜੀ ਹੈ, ਕਿਡਨੀ ਦੀਆਂ ਬਿਮਾਰੀਆਂ ਨੇ, ਉਹਨਾਂ ਨਾਲ ਵੀ ਇਹਦਾ ਸੰਬੰਧ ਪਾਇਆ ਗਿਆ। ਠੀਕ ਹੈ। ਸੋ ਇਹ ਬੜੀਆਂ ਗੰਭੀਰ ਬਿਮਾਰੀਆਂ ਜਿਹੜੀਆਂ ਇਹ ਦੇ ਦਿੰਦਾ ਆ, ਕਿਉਂਕਿ ਸਿਰਫ ਅਸੀਂ ਇਹ ਨਾ ਜਾਣੀਏ ਕਿ ਠੀਕ ਹੈ, ਇੱਕ ਦੰਦ ਹੀ ਝੜ ਰਹੇ ਨੇ ਜਾਂ ਇਹ ਕਮਜ਼ੋਰ ਹੋ ਰਹੇ ਨੇ। ਜਿੱਥੇ ਤੁਹਾਡੀ ਸਮਾਈਲ ਜਿਹੜੀ ਆ ਉਹ ਖਤਮ ਹੁੰਦੀ ਹੈ, ਉਹ ਤੇ ਸਿਰਫ ਉੱਥੋਂ ਤੱਕ ਸੀਮਤ ਨਹੀਂ ਹੈ, ਇਹਦੇ ਅੱਗੇ ਜਿਹੜੇ ਪਰਿਣਾਮ ਜਿਹੜੇ ਨੇ ਬੜੇ ਖਤਰਨਾਕ ਨੇ। ਸੋ ਹਰ ਹਾਲਤ 'ਚ ਹਰ ਇਨਸਾਨ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਮੈਂ ਆਪਣੇ ਦੰਦਾਂ ਦੀ, ਖਾਸ ਕਰਕੇ ਆਪਣੇ ਮੂੰਹ ਦੀ ਸਾਰੀ ਸਹੀ ਦੇਖਭਾਲ ਕਰਾਂ।
ਜੀ ਸਰ ਜੀ, ਫਿਰ ਕਿਵੇਂ ਅਸੀਂ ਆਪਣੇ ਮੂੰਹ ਦੀ ਸਹੀ ਸਾਫ਼ ਸਫਾਈ ਕਰੀਏ ਜਿਹੜਾ ਕਿ ਸਾਡੇ ਦੰਦ ਤੰਦਰੁਸਤ ਰਹਿਣ ਤੇ ਅਸੀਂ ਬਿਮਾਰੀਆਂ ਤੋਂ ਬਚੇ ਰਹੀਏ?
ਜੀ, ਬੜਾ ਹੀ ਮਹੱਤਵਪੂਰਨ ਹੈ ਜੀ ਇਹ ਅੱਜ ਦੀ ਡੇਟ ਵਿੱਚ ਇਹਨੂੰ ਜਾਣਨਾ, ਤਾਂ ਕਿ ਜਿਹੜੇ ਕੁਦਰਤ ਨੇ ਦਿੱਤੇ ਦੰਦ ਨੇ, ਇੱਕ ਵਾਰੀ ਤੇ ਬੱਚੇ ਦੇ ਦੰਦ ਉਹ ਜਾਣੇ ਹੀ ਹੁੰਦੇ ਨੇ, ਜਿਹੜੇ ਕਿ ਉਹਨੂੰ ਦੁੱਧ ਦੇ ਦੰਦ ਕਹਿੰਦੇ, ਉਹ ਤੇ ਜਾਂਦੇ ਨੇ। ਉਸ ਤੋਂ ਬਾਅਦ ਜਿਹੜੇ ਦੰਦ ਆ ਜਾਂਦੇ ਨੇ, ਉਹ ਐਂਡ ਉਮਰ ਤੱਕ ਉਹ ਤੁਹਾਡਾ ਸਾਥ ਨਿਭਾਉਂਦੇ ਰਹਿਣ। ਤੇ ਉਹਦੇ ਵਾਸਤੇ ਸਹੀ ਉਹਦੀ ਸਾਂਭ ਸੰਭਾਲ ਬੇਹੱਦ ਜ਼ਰੂਰੀ ਹੈ। ਕਿ ਉਹਦੇ ਵਾਸਤੇ ਹੁਣ ਇੱਕ ਤਾਂ ਸਹੀ ਪੋਸ਼ਣ ਬੇਹੱਦ ਜ਼ਰੂਰੀ ਹੈ, ਕਿਉਂਕਿ ਤੁਹਾਡੇ ਦੰਦਾਂ ਦੀ ਜਿਹੜੀ ਪਕੜ ਹੈ, ਤੁਹਾਡੀ ਉਹਦੀ ਮਜ਼ਬੂਤੀ ਜਿਹੜੀ ਹੈ, ਉਹ ਹੁਣ ਤੁਹਾਡੇ ਕੈਲਸ਼ੀਅਮ, ਮੈਗਨੀਸ਼ੀਅਮ, ਵਿਟਾਮਿਨ ਡੀ ਦੇ ਉੱਤੇ ਡਿਪੈਂਡ ਕਰਦੀ ਹੈ ਕਿ ਉਹ ਵੀ ਉਹ ਸਰੀਰ ਦੀ ਇੱਕ ਹੱਡੀ ਹੈ, ਸਭ ਤੋਂ ਮਜ਼ਬੂਤ ਹੱਡੀ ਹੁੰਦੀ ਹੈ, ਤੇ ਉਹਨੂੰ ਵੀ ਪੋਸ਼ਣ ਸਾਰਾ ਚਾਹੀਦਾ ਹੈ। ਤੇ ਪਹਿਲੀ ਚੀਜ਼ ਹੈ ਕਿ ਇੱਕ ਸਹੀ ਸੰਤੁਲਿਤ ਪੋਸ਼ਕ ਜਿਹੜਾ ਪੌਸ਼ਟਿਕ ਆਹਾਰ ਜਿਹੜਾ ਉਹ ਲੈਣਾ, ਤਾਂ ਕਿ ਉਹ ਜ਼ਰੂਰੀ ਜਿਹੜਾ ਜਿੰਨੇ ਵੀ ਵਿਟਾਮਿਨਸ, ਮਿਨਰਲਸ ਉਹ ਤੁਹਾਡੀਆਂ ਹੱਡੀਆਂ ਨੂੰ ਮਿਲਣ ਤੇ ਤੁਹਾਡੇ ਦੰਦਾਂ ਤੱਕ ਵੀ ਪਹੁੰਚਣ। ਦੂਸਰਾ ਜਿਹੜਾ ਆ ਕਿ ਤੁਹਾਡਾ ਮਸੂੜੇ ਜਿਹੜੇ ਨੇ, ਇਹਨਾਂ ਨੇ ਹੁਣ ਦੰਦਾਂ ਉੱਤੇ ਪਕੜ ਬਣਾ ਕੇ ਰੱਖਣੀ ਹੈ। ਹਾਂਜੀ, ਤੇ ਉਹਦੇ ਵਾਸਤੇ ਬੜਾ ਜ਼ਰੂਰੀ ਹੈ ਕਿ ਤੁਹਾਡੀ ਡਾਈਟ ਵਿੱਚ ਪ੍ਰੋਪਰ ਪ੍ਰੋਟੀਨ ਹੋਵੇ, ਹਾਂਜੀ, ਸਾਰੇ ਵਿਟਾਮਿਨ ਮਿਨਰਲ ਵੀ ਪ੍ਰੋਪਰ ਹੋਣ ਤੇ ਓਮੇਗਾ 3 ਫੈਟੀ ਐਸਿਡ ਵੀ ਸਹੀ ਹੋਣ। ਸੋ ਇੱਕ ਟੋਟਲ ਇੱਕ ਬੈਲੈਂਸ ਡਾਈਟ ਜਿਹੜੀ ਉਹ ਸਭ ਤੋਂ ਪਹਿਲਾਂ ਜ਼ਰੂਰੀ ਹੁੰਦੀ ਹੈ। ਉਹ ਸਿਰਫ ਸਾਰੇ ਸਰੀਰ ਦੀ ਸਿਹਤ ਵਾਸਤੇ ਨਹੀਂ, ਇਹ ਮੂੰਹ ਵਾਸਤੇ ਵੀ ਓਨੀ ਹੀ ਜ਼ਰੂਰੀ ਹੈ। ਅਕਸਰ ਕਿਹਾ ਜਾਂਦਾ ਹੈ ਕਿ ਦੋ ਵਾਰੀ ਬ੍ਰਸ਼ ਕਰੋ, ਸਵੇਰੇ ਕਰੋ ਤੇ ਫਿਰ ਸ਼ਾਮ ਨੂੰ ਕਰੋ। ਮੈਂ ਕਹਿੰਦਾ ਕਿ ਸਵੇਰ ਵਾਲਾ ਇੰਨਾ ਮਹੱਤਵਪੂਰਨ ਨਹੀਂ ਹੈ, ਸ਼ਾਮ ਨੂੰ ਦੰਦਾਂ ਦੀ ਸਫਾਈ ਬੇਹੱਦ ਜ਼ਰੂਰੀ ਹੈ, ਕਿਉਂਕਿ ਉਹ ਇੱਕ ਟਾਈਮ ਹੈ ਜਦੋਂ ਤੁਸੀਂ ਖਾ ਕੇ ਅਗਰ ਬ੍ਰਸ਼ ਨਹੀਂ ਕੀਤਾ, ਜਿਹੜੇ ਅੰਨਕਣ ਦੰਦਾਂ ਦੇ ਵਿੱਚ ਫਸੇ ਨੇ, ਉਹਨਾਂ ਨੇ ਰਾਤ ਭਰ ਹੁਣ ਮੂੰਹ ਦੇ ਵਿੱਚ ਗਲਣਾ ਸੜਨਾ ਹੈ ਤੇ ਉਹਦੇ ਵਿੱਚ ਹੁਣ ਬੈਕਟੀਰੀਆ ਬਣਨ ਦਾ ਮੌਕਾ ਮਿਲਦਾ ਹੈ। ਸਾਰਾ ਦਿਨ ਤਾਂ ਤੁਸੀਂ ਕੁਝ ਨਾ ਕੁਝ ਖਾਂਦੇ ਪੀਂਦੇ ਰਹਿਣਾ, ਮੌਕਾ ਘੱਟ ਮਿਲਦਾ ਹੈ, ਲੇਕਿਨ ਰਾਤ ਨੂੰ ਭਰਪੂਰ ਮੌਕਾ ਇਸ ਬੈਕਟੀਰੀਆ ਨੂੰ ਪਨਪਣ ਦਾ ਮਿਲਦਾ ਹੈ। ਸੋ ਅਗਰ ਰਾਤ ਦੀ ਗੰਦਗੀ ਤੁਸੀਂ ਦੰਦਾਂ ਚੋਂ ਜਿਹੜੇ ਅੰਨਕਣ ਫਸੇ ਨੇ ਸਾਫ਼ ਨਹੀਂ ਕੀਤੇ ਚੰਗੀ ਤਰ੍ਹਾਂ, ਤੇ ਉਹਨਾਂ ਨੇ ਜਦੋਂ ਸੜਨਾ ਗਲਣਾ ਹੈ ਤੇ ਉਹਨੇ ਉੱਥੇ ਫਿਰ ਇਹ ਬੈਕਟੀਰੀਆ ਨੂੰ ਪਨਪਣ ਦਾ ਮੌਕਾ ਮਿਲਦਾ ਹੈ। ਦੋ ਨੁਕਸਾਨ ਉਹਦੇ ਨਾਲ ਹੁੰਦੇ ਨੇ। ਇੱਕ ਤੇ ਜਿਹੜਾ ਗੁੱਡ ਬੈਕਟੀਰੀਆ ਬਣਨਾ ਸੀ ਤੁਹਾਡੇ ਸਲਾਈਵਾ ਦੇ ਵਿੱਚ, ਜਿਹਨੂੰ ਹੁਣ ਸਾਇੰਟੀਫਿਕਲੀ ਵੀ ਪਤਾ ਲੱਗਾ ਕਿ ਜਿਹੜਾ ਗੁੱਡ ਬੈਕਟੀਰੀਆ ਹੈ, ਬੜਾ ਹੀ ਜ਼ਰੂਰੀ ਹੈ। ਇਹ ਕੁਦਰਤ ਆਪਣੇ ਤੌਰ ਤੇ ਇੱਕ ਰਾਤ ਰਾਤ ਦੇ ਵਿੱਚ ਸਾਡੇ ਮੂੰਹ ਦੇ ਵਿੱਚ ਇੱਕ ਮੈਡੀਸਨ ਬਣਾ ਦਿੰਦੀ ਹੈ। ਤੇ ਜਿਹਨੂੰ ਤੁਸੀਂ ਸਵੇਰੇ ਅਗਰ ਉਹ ਸਲਾਈਵਾ ਜਿਹੜਾ ਹੁੰਦਾ, ਉਹ ਅਗਰ ਗਰਮ ਪਾਣੀ ਨਾਲ ਇਤਨਾ ਹੀ ਸਰੀਰ 'ਚ ਹੀ ਲੈਂਦੇ ਹੋ, ਉਹਨੂੰ ਵੇਸਟ ਨਹੀਂ ਕਰਦੇ, ਤੇ ਤੁਹਾਨੂੰ ਬੜੇ ਫਾਇਦੇ ਦਿੰਦਾ ਹੈ। ਠੀਕ ਹੈ। ਮੇਰੇ ਆਪਣੇ ਬੜੇ ਪਰਸਨਲ ਐਕਸਪੀਰੀਅੰਸ ਰਹੇ ਨੇ ਕਿ ਇਹ ਸਲਾਈਵਾ ਨੂੰ ਜੇ ਤੁਸੀਂ ਉਹ ਸਵੇਰ ਦਾ ਅਗਰ ਉਹ ਸਾਫ਼ ਹੈ ਤੇ ਰਾਤ ਦੀ ਬਰਸ਼ ਕੀਤਾ ਤੁਸੀਂ, ਉਸ ਤੋਂ ਵਧੀਆ ਸਲਾਈਵਾ ਬਣਿਆ, ਇਹਨੂੰ ਤੁਸੀਂ ਇੱਕ ਇੱਕ ਡ੍ਰੌਪ ਅਗਰ ਅੱਖਾਂ 'ਚ ਪਾ ਲੈਂਦੇ ਹੋ ਤਾਂ ਤੁਹਾਡੀ ਆਈਸਾਈਟ ਬਹੁਤ ਹੀ ਵਧੀਆ ਰਹਿੰਦੀ ਹੈ, ਉਹਦੇ ਨਾਲ ਕੋਈ ਪ੍ਰੋਬਲਮ ਆਉਂਦੀ ਹੀ ਨਹੀਂ। ਠੀਕ ਹੈ। ਮੇਰਾ ਚਸ਼ਮੇ ਦਾ ਨੰਬਰ ਤਿੰਨ ਚਾਰ ਵਾਰੀ ਰਿਵਰਸ ਹੋ ਚੁੱਕਿਆ ਹੈ ਜਦੋਂ ਤੋਂ ਮੈਂ ਇਹ ਕਰਨਾ ਸ਼ੁਰੂ ਕੀਤਾ ਹੈ। ਸੋ ਇੱਕ ਤੇ ਉਹ ਫਾਇਦਾ, ਦੂਸਰਾ ਤੁਹਾਡਾ ਸਲਾਈਵਾ ਹੋਗਾ ਕਿਤੇ ਤੁਹਾਡੇ ਜ਼ਖਮ ਹੋ ਗਿਆ ਤੇ ਉੱਤੇ ਤੁਸੀਂ ਲਾ ਦਿੰਦੇ ਹੋ ਤੇ ਉੱਥੇ ਵੀ ਮੈਡੀਸਨ ਦਾ ਕੰਮ ਕਰਦਾ। ਐਕਸੀਡੈਂਟ ਹੋ ਜਾਏ, ਟਾਂਕੇ ਲੱਗ ਜਾਣ ਤੇ ਅਗਰ ਉੱਤੇ ਤੁਸੀਂ ਸਲਾਈਵਾ ਲਾਉਂਦੇ ਹੋ ਤੇ ਉੱਥੇ ਨਿਸ਼ਾਨ ਤੱਕ ਨਹੀਂ ਰਹਿਣ ਦਿੰਦਾ ਇਹ। ਇੰਨਾ ਕਮਾਲ ਦੀ ਮੈਡੀਸਨ ਹੈ। ਤੁਸੀਂ ਜਾਨਵਰਾਂ ਨੂੰ ਦੇਖਿਆ ਹੋਵੇਗਾ ਕਿ ਖਾਸ ਕਰਕੇ ਕੁੱਤਾ, ਜਿੱਥੇ ਉਹਦੀ ਜੀਭ ਤੱਕ ਪਹੁੰਚ ਜਾਂਦੀ ਹੈ ਜੀਭ, ਤੇ ਉਹ ਜ਼ਖਮ ਕਦੇ ਵੀ ਖਰਾਬ ਨਹੀਂ ਹੁੰਦਾ।
ਜੀ ਬਿਲਕੁਲ।
ਉਹ ਕੁੱਤੇ ਦਾ ਉਹੀ ਜ਼ਖਮ ਖਰਾਬ ਹੋਵੇਗਾ ਜਿੱਥੇ ਉਹਦੀ ਜੀਭ ਨਹੀਂ ਪਹੁੰਚਦੀ, ਕਿਉਂਕਿ ਜਾਨਵਰ ਇਸੇ ਮੈਡੀਸਨ ਦਾ ਹੀ ਸਹਾਰਾ ਲੈਂਦੇ ਨੇ। ਤੇ ਜਿਹੜੇ ਜਾਨਵਰ ਨੇ, ਉਹਨਾਂ ਦਾ ਖਾਣਾ ਹਮੇਸ਼ਾ ਰਾਅ ਹੁੰਦਾ ਹੈ ਤੇ ਰਾਅ ਦੇ ਵਿੱਚ ਆਲਰੇਡੀ ਕੁਦਰਤ ਨੇ ਹੀ ਕੁਝ ਪ੍ਰੋਟੈਕਟਿਵ ਮਟੀਰੀਅਲ ਰੱਖਿਆ ਹੁੰਦਾ ਹੈ ਜਿਹੜਾ ਉਹਦੇ 'ਚ ਬੈਕਟੀਰੀਆ ਨੂੰ ਪੈਦਾ ਹੋਣ ਨਹੀਂ ਦਿੰਦਾ। ਅਸੀਂ ਇਨਸਾਨ ਜਿਹੜੇ ਨੇ ਉਹ ਕੁਕਡ ਫੂਡ ਖਾਂਦੇ ਹਾਂ ਜਾਂ ਪ੍ਰੋਸੈਸ ਕੀਤੇ ਹੋਏ ਖਾਣੇ ਖਾਂਦੇ ਹਾਂ, ਜਿੱਥੇ ਉਹ ਜਿਹੜੀ ਪ੍ਰੋਟੈਕਸ਼ਨ ਹੈ ਉਹ ਕਿਤੇ ਨਾ ਕਿਤੇ ਡਿਸਟਰਬ ਹੋ ਜਾਂਦੀ ਹੈ। ਨਾਲ ਅਸੀਂ ਕਿਉਂਕਿ ਆਰਟੀਫਿਸ਼ੀਅਲ ਸਵੀਟ ਜਿਹੜੀਆਂ ਨੇ, ਮਿੱਠੇ ਜਿਹੜੇ ਨੇ, ਉਹ ਕਦੇ ਖੰਡ ਹੈ ਜਾਂ ਹੋਰ ਗੁੜ ਹੈ, ਮਿੱਠੀਆਂ ਚੀਜ਼ਾਂ ਜਿਹੜੀਆਂ ਮਿਠਾਈਆਂ, ਉਹ ਵੀ ਖੂਬ ਖਾਂਦੇ ਹਾਂ। ਤੇ ਇਸ ਕਰਕੇ ਉਹ ਤੇ ਇਸ ਬੈਕਟੀਰੀਆ ਨੂੰ ਖੂਬ ਸੱਦਾ ਦਿੰਦੇ ਆ ਕਿ ਬੁਰੇ ਬੈਕਟੀਰੀਆ ਨੂੰ ਕਿ ਆ ਤੂੰ ਪਨਪ ਇੱਥੇ। ਸੋ ਅਗਰ ਉਹ ਰਾਤ ਨੂੰ ਸਾਫ਼ ਨਹੀਂ ਹੋਇਆ, ਜੋ ਵੀ ਅੰਨ ਕਣ ਫਸੇ ਰਹਿ ਗਏ, ਤੇ ਉੱਥੇ ਫਿਰ ਬੁਰਾ ਬੈਕਟੀਰੀਆ ਇਨਵਾਈਟ ਹੁੰਦਾ ਹੈ। ਉੱਥੋਂ ਹੀ ਉਹ ਫਿਰ ਤੁਹਾਡੇ ਮਸੂੜਿਆਂ ਦੇ ਵਿੱਚ ਅੱਗੇ ਐਂਟਰ ਹੁੰਦਾ ਹੈ ਤੇ ਉਹਨਾਂ ਨੂੰ ਦੰਦਾਂ ਦੀ ਵਿੱਚ ਉਹਦੀ ਗ੍ਰਿਪ ਜਿਹੜੀ ਹੈ ਮਸੂੜਿਆਂ ਦੀ, ਉਹਨੂੰ ਢਿੱਲਿਆਂ ਕਰ ਦਿੰਦਾ ਹੈ। ਉਹ ਥੱਲੇ ਜੜ੍ਹਾਂ ਤੱਕ ਚੱਲ ਜਾਂਦਾ ਹੈ ਤੇ ਜਿਹੜਾ ਫਿਰ ਉਹ ਰੂਟ ਜਿਹੜੀ ਕੈਨਲ ਕਰਾਉਣਾ ਪੈਂਦਾ ਹੈ ਕਿ ਉਹ ਜੜ੍ਹਾਂ ਤੱਕ ਜਦੋਂ ਬੈਕਟੀਰੀਆ ਪਹੁੰਚ ਕੇ ਉੱਥੇ ਇਨਫੈਕਸ਼ਨ ਕਰ ਦਿੰਦਾ ਹੈ ਤੇ ਉਹ ਫਿਰ ਉਹ ਦੰਦ ਨੂੰ ਪੂਰੀ ਤਰ੍ਹਾਂ ਬਰਬਾਦ ਕਰਦਾ ਹੈ। ਸੋ ਬਚਣ ਵਾਸਤੇ ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਅਸੀਂ ਦੰਦਾਂ ਦੀ ਸਾਫ਼ ਸਫਾਈ ਜਿਹੜੀ ਹੈ, ਜਦ ਵੀ ਰਾਤ ਦਾ ਖਾਣਾ ਖਾ ਲਿਆ ਤੇ ਸੌਣ ਤੋਂ ਪਹਿਲਾਂ ਇੱਕ ਬ੍ਰਸ਼ ਜ਼ਰੂਰ ਕਰੀਏ। ਕਿਉਂਕਿ ਜਿਹੜਾ ਰਾਤ ਨੂੰ ਤੁਸੀਂ ਬ੍ਰਸ਼ ਕਰਨਾ ਆ ਤੇ ਉਦੋਂ ਜੋ ਵੀ ਅੰਨ ਕਣ ਫਸੇ ਨੇ ਉਹ ਚੰਗੀ ਤਰ੍ਹਾਂ ਕੱਢ ਦਿਓ। ਜਿਹੜੇ ਈਵਨ ਹੈ ਕਿ ਬ੍ਰਸ਼ ਵੀ ਚੰਗੀ ਤਰ੍ਹਾਂ ਕਰੋ ਕਿ ਜਿਹੜੀਆਂ ਵਿੱਥਾਂ ਹੈਗੀਆਂ ਨੇ ਸਾਡੇ ਦੰਦ ਤੇ ਮਸੂੜੇ ਦੀ, ਉੱਥੋਂ ਤੱਕ ਉਹ ਚੰਗੀ ਤਰ੍ਹਾਂ ਸਫਾਈ ਹੋ ਜੇ।
ਜੀ ਸਰ ਜੀ, ਲੱਗਿਆ ਸਾਨੂੰ ਇਹ ਵੀ ਦੱਸ ਦਿਓ ਵੀ ਅੱਜ ਕੱਲ੍ਹ ਸਾਫ਼ ਸਫਾਈ ਵਾਸਤੇ ਕਈ ਤਰ੍ਹਾਂ ਦੀਆਂ ਪੇਸਟਾਂ ਨੇ, ਕਈ ਦੰਤ ਮੰਜਨ ਨੇ, ਉਹਨਾਂ ਚੋਂ ਸਹੀ ਚੋਣ ਕਿਵੇਂ ਕੀਤੀ ਜਾਵੇ?
ਹਾਂ, ਇਹ ਵੀ ਬੜਾ ਜ਼ਰੂਰੀ ਹੈ। ਇੱਕ ਤਾਂ ਬਹੁਤ ਸਾਰੇ ਪੇਸਟ ਤੁਸੀਂ ਦੇਖੇ ਹੋਣਗੇ ਮਾਰਕੀਟ 'ਚ ਆਉਂਦੇ ਨੇ, ਜਿਹੜੇ ਦਾਅਵਾ ਕਰਦੇ ਨੇ ਜੀ ਇਹ 100% ਬੈਕਟੀਰੀਆ ਨੂੰ ਮਾਰਦਾ ਹੈ। ਹਾਂਜੀ, ਜਾਂ 99% ਬੈਕਟੀਰੀਆ ਨੂੰ ਮਾਰਦਾ ਹੈ, ਕੋਈ 90% ਕਹਿੰਦਾ, ਕੋਈ ਕਿਸੇ ਤਰ੍ਹਾਂ। ਸੋ ਸਾਨੂੰ ਇਹ ਧਿਆਨ ਰੱਖਣਾ ਚਾਹੀਦਾ ਹੈ ਕਿ ਸਾਰਾ ਬੈਕਟੀਰੀਆ ਬੁਰਾ ਨਹੀਂ ਹੈ। ਜਿਹੜਾ 90%, 99% ਬੈਕਟੀਰੀਆ ਨੂੰ ਮਾਰਦਾ, ਉਹ 'ਚ ਚੰਗੇ ਮਾੜੇ ਦੋਨੋਂ ਹੀ ਨੇ। ਗੁੱਡ ਬੈਕਟੀਰੀਆ ਦਾ ਮੂੰਹ ਦੇ ਵਿੱਚ ਪਨਪਣਾ ਬੇਹੱਦ ਜ਼ਰੂਰੀ ਹੈ।
ਅੱਜ ਦੀ ਡੇਟ 'ਚ ਤੁਸੀਂ ਦੇਖਿਆ ਹੋਵੇਗਾ ਕਿ ਜ਼ਿਆਦਾਤਰ ਲੋਕਾਂ ਨੂੰ ਵਿਟਾਮਿਨ B12 ਦੀ ਕਮੀ ਆਉਣ ਰਹੀ ਹੈ। ਤੇ ਉਹਦੇ ਪਿੱਛੇ ਇਹੋ ਜਿਹੇ ਕੈਮੀਕਲ ਬੇਸਡ ਪੇਸਟ ਹੀ ਨੇ ਜਿਹੜੇ 100% ਬੈਕਟੀਰੀਆ ਨੂੰ ਮਾਰਦੇ ਨੇ। ਸੋ ਪੇਸਟ ਚੁਣਨ ਲੱਗੇ ਹਮੇਸ਼ਾ ਧਿਆਨ ਰੱਖੋ ਕਿ ਉਹ ਕੈਮੀਕਲ ਬੇਸ ਨਾ ਹੋਵੇ, ਕੋਈ ਐਸੇ ਬੈਕਟੀਰੀਆ ਕਿ 100% ਜਿਹੜੇ ਉਹ ਬੈਕਟੀਰੀਆ ਨੂੰ ਮਾਰ ਰਹੇ ਹੋ। ਸੁਰੱਖਿਅਤ ਜਿਹੜੇ ਨੇ ਪੇਸਟ, ਅਸੀਂ ਉਹਨਾਂ ਨੂੰ ਚੁਣੀਏ ਜਿਹੜੇ ਬਾਇਓਕੈਮੀਕਲ ਬੇਸ ਹੋਣ। ਸੋ ਉਹ ਤੁਹਾਡੇ ਗੁੱਡ ਬੈਕਟੀਰੀਆ ਨੂੰ ਮੇਨਟੇਨ ਕਰਦੇ ਹੋਣ ਤੇ ਖਰਾਬ ਨੂੰ ਸਫਾਈ ਤੁਹਾਡੀ ਕਰਦੇ ਹੋਣ, ਮੇਨ ਚੀਜ਼ ਹੈ। ਅਸੀਂ ਬੈਕਟੀਰੀਆ ਮਾਰਨ ਵੱਲ ਨਾ ਜਾਈਏ ਜਿਹੜੇ। ਸੋ ਇਹ ਬੜਾ ਜ਼ਰੂਰੀ ਹੈ, ਕਿਉਂਕਿ ਇੱਕ ਪੇਸਟ ਇਹ ਨਹੀਂ ਪਹਿਚਾਣ ਕਰ ਸਕਦਾ ਕਿ ਇਹ ਚੰਗਾ ਬੈਕਟੀਰੀਆ ਇਹਨੂੰ ਮੈਂ ਰੱਖਣਾ ਜਾਂ ਮਾੜਾ ਇਹਨੂੰ ਮੈਂ ਮਾਰਨਾ ਹੈ। ਠੀਕ ਹੈ, ਉਹਨੇ ਤੇ ਹਰ ਕਿਸੇ ਨੂੰ ਮਾਰਨਾ ਹੁੰਦਾ। ਇਸੇ ਕਰਕੇ ਹੀ ਤੁਸੀਂ ਦੇਖਿਆ ਹੋਵੇਗਾ ਕਿ ਜ਼ਿਆਦਾਤਰ ਜਿਹੜੇ ਪੇਸਟ ਨੇ, ਅਗਰ ਰਾਤ ਨੂੰ ਕਰਨੇ ਸ਼ੁਰੂ ਕਰ ਦਿਓ ਨਾ ਕੈਮੀਕਲ ਬੇਸ, ਤੇ ਸਗੋਂ ਦੰਦਾਂ ਨੂੰ ਹੋਰ ਜ਼ਿਆਦਾ ਖਰਾਬ ਕਰਦੇ ਨੇ। ਕਿਉਂਕਿ ਉਹਦਾ ਕੈਮੀਕਲ ਦਾ ਇਫੈਕਟ ਹੁਣ ਉਹ ਰਹਿਣਾ ਹੈ। ਦਿਨੇ ਤੇ ਤੁਸੀਂ ਬ੍ਰਸ਼ ਕੀਤਾ ਤੇ ਕੁਛ ਨਾ ਕੁਛ ਖਾਣਾ ਪੀਣਾ ਸ਼ੁਰੂ ਕਰ ਲਿਆ ਤੇ ਪ੍ਰੋਸੈਸਿੰਗ ਸਟਾਰਟ ਹੋ ਜਾਂਦੀ ਹੈ, ਲੇਕਿਨ ਰਾਤ ਤੇ ਮੂੰਹ ਤੁਹਾਡਾ ਰੈਸਟ ਰਹਿਣਾ ਹੈ। ਸੋ ਕੈਮੀਕਲ ਬੇਸਡ ਜਿਹੜੇ ਐਸੇ ਪੇਸਟ ਨੇ ਜਿਹੜੇ ਖਤਰਨਾਕ ਨੇ, ਉਹ ਤੁਹਾਡੇ ਦੰਦਾਂ ਦੀ ਪਰਤ ਨੂੰ ਸਗੋਂ ਨੁਕਸਾਨ ਪਹੁੰਚਾ ਦਿੰਦੇ ਨੇ। ਸੋ ਇਹ ਚਾਹੀਦਾ ਕਿ ਅਸੀਂ ਕੋਈ ਵੀ ਪੇਸਟ ਜਦੋਂ ਚੁਣਨੀ ਹੈ ਤਾਂ ਉਹਨੂੰ ਦੇਖੀਏ ਕਿ ਉਹਦੇ 'ਚ ਕੋਈ ਸਿੰਥੈਟਿਕ ਹਾਰਮਫੁਲ ਕੈਮੀਕਲ ਤਾਂ ਨਹੀਂ ਹੈ। ਇਹ ਜ਼ਰੂਰ ਦੇਖਣਾ ਚਾਹੀਦਾ। ਸੋ ਇੱਕ ਚੰਗਾ ਨੈਚੁਰਲ ਪੇਸਟ ਜਿਹੜਾ ਉਹ ਅਸੀਂ ਚੁਣੀਏ ਤੇ ਉਹਦੇ ਨਾਲ ਸਫਾਈ ਕਰੀਏ। ਦੂਸਰਾ ਜਿਹੜਾ ਬ੍ਰਸ਼ ਸਹੀ ਚੁਣਨਾ ਬੜਾ ਜ਼ਰੂਰੀ ਹੈ। ਕਿਉਂਕਿ ਦਾਤਣ ਤੇ ਜਦੋਂ ਤੁਸੀਂ ਚੰਗੀ ਤਰ੍ਹਾਂ ਦੰਦਾਂ ਨਾਲ ਚਿੱਥ ਲੈਂਦੇ ਸੀ ਤੇ ਉਹ ਬਿਲਕੁਲ ਉਹ ਮੁਲਾਇਮ ਉਹਦੇ ਹੋ ਜਾਂਦੇ ਸੀ ਅੱਗੋਂ ਬ੍ਰਿਸਟਲ। ਲੇਕਿਨ ਜਿਹੜੇ ਪਲਾਸਟਿਕ ਦੇ ਬ੍ਰਸ਼ ਨੇ, ਇੱਕ ਤਾਂ ਉਹ 'ਚ ਪਲਾਸਟਿਕ ਵੀ ਸਹੀ ਚੁਣਨਾ ਬੜਾ ਜ਼ਰੂਰੀ ਹੈ। ਠੀਕ ਹੈ, ਕਿਉਂਕਿ ਪਲਾਸਟਿਕ ਵੀ ਜਿਹੜੀ ਸੁਰੱਖਿਅਤ ਪਲਾਸਟਿਕ ਹੈ, ਉਹ HDPE plastic ਉਹਨੂੰ ਕਹਿੰਦੇ ਨੇ, ਠੀਕ ਹੈ, ਜਿਹੜੀ ਕਿ ਕਿਤੇ ਵੀ ਬਾਡੀ ਦੇ ਨਾਲ ਜਾਂ ਹੀਟ ਦੇ ਵਿੱਚ ਆ ਕੇ ਉਹ ਕੋਈ ਰੈਜ਼ੀਡੂਅਲ ਨਹੀਂ ਛੱਡਦੀ। ਜ਼ਿਆਦਾਤਰ ਪਲਾਸਟਿਕਾਂ ਜਿਹੜੀਆਂ ਨੇ, ਉਹ ਮਾੜੀ ਜਿਹੀ ਹੀਟ ਦੇ ਵਿੱਚ ਹੀ ਆਪਣੇ ਰੈਜ਼ੀਡੂਅਲ ਛੱਡਦੀਆਂ ਨੇ। ਸੋ ਬ੍ਰਸ਼ ਚੁਣਨ ਦੇ ਵੇਲੇ ਵੀ ਧਿਆਨ ਰੱਖਣਾ ਚਾਹੀਦਾ ਕਿ ਉਹ ਕਿਹੜੀ ਪਲਾਸਟਿਕ ਦਾ ਬਣਿਆ ਹੋਇਆ।
ਜੀ ਬਿਲਕੁਲ।
ਠੀਕ ਹੈ, ਤੇ ਸਹੀ ਪਲਾਸਟਿਕ ਦਾ ਹੋਏ ਤੇ ਉਹਦੇ ਜਿਹੜੇ ਬ੍ਰਸ਼ ਨੇ ਅਗਲੇ, ਉਹ ਬਿਲਕੁਲ ਅੱਗੋਂ ਗੋਲ ਵੀ ਹੋਣ ਤੇ ਨਰਮ ਹੋਣ, ਮੁਲਾਇਮ ਹੋਣ। ਉਹ ਬਹੁਤ ਜ਼ਿਆਦਾ ਹਾਰਡ ਨਾ ਹੋਣ, ਨਹੀਂ ਤੇ ਉਹ ਤੁਹਾਡੇ ਮਸੂੜਿਆਂ ਨੂੰ ਡੈਮੇਜ ਕਰਨਗੇ ਤੇ ਤੁਹਾਡਾ ਬਾਹਰੀ ਜਿਹੜਾ ਦੰਦਾਂ ਦਾ ਐਨੈਮਲ ਹੁੰਦਾ, ਬਾਹਰੀ ਇੱਕ ਸਖਤ ਪਰਤ ਜਿਹੜੀ ਹੁੰਦੀ ਹੈ, ਉਹਨੂੰ ਵੀ ਨੁਕਸਾਨ ਪਹੁੰਚਾਉਂਦੇ ਨੇ। ਸੋ ਬ੍ਰਸ਼ ਦਾ ਵੀ ਚੁਣਨਾ ਤੇ ਪੇਸਟ ਦਾ ਵੀ ਸਹੀ ਚੁਣਨਾ ਬੜਾ ਜ਼ਰੂਰੀ ਹੈ। ਤੇ ਇੱਕ ਚੀਜ਼ ਹੋਰ ਹੈ ਕਿ ਬ੍ਰਸ਼ ਜਿਹੜਾ ਹੈ, ਉਹਨੂੰ ਵੱਧ ਤੋਂ ਵੱਧ 3 ਮਹੀਨੇ ਹੀ ਵਰਤਣਾ ਹੈ। ਇੱਕ ਬ੍ਰਸ਼ ਨੂੰ 3 ਮਹੀਨੇ ਬਾਅਦ ਉਹਨੂੰ ਬਦਲ ਦਿਓ। ਪੁਰਾਣਾ ਤਰੀਕਾ ਵਧੀਆ ਸੀ, ਰੋਜ਼ ਦਾਤਣ ਤੋੜੀ, ਉਹ ਚਿੱਥੀ ਚਬਾਈ ਖਾਧੀ ਤੇ ਸੁੱਟ ਕੀਤਾ ਬ੍ਰਸ਼ ਤੇ ਸੁੱਟ ਦੰਦ ਸਾਫ਼ ਕੀਤੇ ਤੇ ਸੁੱਟ ਲਈ।
ਜੀ ਜੀ
ਲੇਕਿਨ ਅੱਜ ਕੱਲ੍ਹ ਹੁਣ ਬ੍ਰਸ਼ ਹੈ ਤੇ ਪੈਸੇ ਲੱਗਦੇ ਨੇ, ਸੋ ਅਸੀਂ ਉਹਨੂੰ ਲੰਮਾ ਚੰਬਾ, ਉਹ ਵਿਚਾਰਾ ਘਸ ਜਾਂਦਾ, ਅੱਗੇ ਵਿੰਗੇ ਟੇਢੇ ਉਹਦੇ ਬ੍ਰਿਸਟਲ ਹੋ ਜਾਂਦੇ ਨੇ ਤੇ ਤਾਂ ਵੀ ਉਹਨੂੰ ਚਲਾਈ ਜਾਂਦੇ ਆ। ਨਹੀਂ, ਕਿਉਂਕਿ ਇੱਕ ਤਾਂ ਜਿਹੜਾ ਬ੍ਰਸ਼ ਦੇ ਵੀ ਜਿਹੜੇ ਬੈਕ ਸਾਈਡ ਜਿੱਥੋਂ ਬ੍ਰਿਸਟਲ ਅੰਦਰ ਹੁੰਦੇ ਨੇ ਬ੍ਰਸ਼ ਦੇ, ਉੱਥੇ ਵੀ ਬੈਕਟੀਰੀਆ ਪੂਰਾ ਪੈਦਾ ਹੋ ਜਾਂਦਾ, ਉਹ ਵੀ ਤੁਹਾਨੂੰ ਨੁਕਸਾਨ ਪਹੁੰਚਾ ਸਕਦਾ ਹੈ। ਤੇ ਦੂਸਰਾ, ਜਦੋਂ ਬ੍ਰਿਸਟਲ ਘਸ ਜਾਂਦੇ ਨੇ ਤੇ ਫਿਰ ਉਹ ਵੀ ਤੁਹਾਡੀ ਸਫਾਈ ਪ੍ਰੋਪਰਲੀ ਨਹੀਂ ਕਰ ਪਾਉਂਦੇ ਦੰਦਾਂ ਦੀ। ਸੋ ਬੜਾ ਜ਼ਰੂਰੀ ਹੈ ਸਹੀ ਬ੍ਰਸ਼ ਤੇ ਪੇਸਟ ਨੂੰ ਚੁਣਨਾ।
ਤੇ ਜਦੋਂ ਤੁਸੀਂ ਰਾਤ ਨੂੰ ਚੰਗੀ ਤਰ੍ਹਾਂ ਬਰੱਸ਼ ਕਰ ਲੈਂਦੇ ਹੋ ਤੇ ਨਾਲ ਹੀ ਜਿਹੜੀ ਦੰਦਾਂ ਦੀਆਂ ਵਿਰਲਾਂ ਹੁੰਦੀਆਂ ਨੇ, ਉੱਥੇ ਵੀ ਤੁਸੀਂ ਚੰਗੀ ਤਰ੍ਹਾਂ ਸਫਾਈ ਕਰ ਦਿੰਦੇ ਹੋ, ਤੇ ਫਿਰ ਕਿਉਂਕਿ ਅੰਨਕਣ ਉੱਥੇ ਨਹੀਂ ਹੈਗੇ ਤੇ ਉਹਦੇ 'ਚ ਕੋਈ ਵੀ ਬੁਰਾ ਬੈਕਟੀਰੀਆ ਪਨਪਣ ਦੀ ਸੰਭਾਵਨਾ ਨਹੀਂ ਰਹਿੰਦੀ। ਤੇ ਉਹਦੇ ਨਾਲ ਤੁਹਾਡਾ ਜਿਹੜਾ ਰਾਤ ਨੂੰ ਗੁੱਡ ਬੈਕਟੀਰੀਆ ਬਣਨਾ ਹੈ ਸਲਾਈਵਾ ਦੇ ਵਿੱਚ, ਉਹ ਵਧੀਆ ਬਣਦਾ ਹੈ। ਤੇ ਤੁਹਾਨੂੰ ਪਤਾ B12 ਜਿਹੜਾ ਵਿਟਾਮਿਨ ਹੈ, ਇਹਨੂੰ ਬੈਕਟੀਰੀਆ ਹੀ ਬਣਾਉਂਦਾ ਹੈ। ਠੀਕ ਹੈ। ਇਹਨੂੰ ਕਿਹਾ ਜਾਂਦਾ ਕਿ ਨਾਨ ਵੈਜ ਚੀਜ਼ਾਂ ਦੇ ਵਿੱਚ ਹੀ ਮਿਲਦਾ ਹੈ। ਨਾਨ ਵੈਜ ਚੀਜ਼ਾਂ 'ਚ ਨਹੀਂ ਮਿਲਦਾ, ਇਹ ਮਿਲਦਾ ਹੈ, ਇਹਨੂੰ ਬਣਾਉਂਦਾ ਬੈਕਟੀਰੀਆ। ਤੇ ਅਸੀਂ ਜਿਹੜੇ ਮਾਸ ਮੂਸ ਖਾਣੇ ਹੁੰਦੇ ਨੇ, ਜਿਹੜੇ ਵੀ ਖਾਂਦੇ ਨੇ, ਨਾਨ ਵੈਜ ਖਾਂਦੇ ਨੇ, ਉਹਨਾਂ ਨੇ ਮੁਰਗੇ ਖਾਣੇ ਨੇ, ਬੱਕਰਾ ਖਾਣਾ ਹੈ, ਤੇ ਉਹ ਸਾਰੇ ਕੋਈ ਪੇਸਟਾਂ ਪੂਸਟਾਂ ਤੇ ਕਰਦੇ ਨਹੀਂ ਹੈ।
ਜੀ ਬਿਲਕੁਲ।
ਉਹਨਾਂ ਦੇ ਵਿੱਚ ਉਹ ਸਹੀ ਬੈਕਟੀਰੀਆ ਗੁੱਡ ਬਣਦਾ ਰਹਿੰਦਾ, ਜਿਹੜਾ ਉਹਨਾਂ ਦੇ ਵਿੱਚ ਵਿਟਾਮਿਨ B12 ਬਣਾਉਂਦਾ। ਸੋ ਇਨਸਾਨੀ ਸਰੀਰ ਦੇ ਵਿੱਚ ਵੀ ਉਹ ਗੁੱਡ ਬੈਕਟੀਰੀਆ ਜਿਹੜਾ ਉਹ ਬਣਦਾ, ਜਿਹੜਾ ਵਿਟਾਮਿਨ B12 ਨੂੰ ਬਣਾਉਂਦਾ ਹੈ, ਇਹ ਪ੍ਰੂਵ ਹੋ ਚੁੱਕਿਆ ਹੈ। ਤੇ ਉਹ ਮੂੰਹ ਤੋਂ ਹੀ ਹੈ। ਸੋ ਜਿਹੜਾ ਰਾਤ ਦਾ ਸਲਾਈਵਾ ਹੈ, ਬੜਾ ਕੀਮਤੀ ਹੈ, ਉਹਦੇ ਚੋਂ ਗੁੱਡ ਬੈਕਟੀਰੀਆ ਬਣ ਚੁੱਕਿਆ, ਜਿਹਨੇ ਅੱਗੇ ਵਿਟਾਮਿਨ B12 ਨੂੰ ਵੀ ਬਣਾਉਣਾ ਹੁੰਦਾ ਹੈ। ਸੋ ਇਹ ਵੀ ਇੱਕ ਨਾਲ ਜਿਹੜਾ ਨਾ, ਜਦੋਂ ਚੰਗੀ ਤਰ੍ਹਾਂ ਸਫਾਈ ਹੁੰਦੀ ਹੈ ਤਾਂ ਤੁਹਾਡਾ ਉਹ ਵੀ ਤੁਹਾਡਾ ਇੱਕ ਫਾਇਦਾ ਹੁੰਦਾ ਆ। ਤੇ ਸਵੇਰੇ ਜਿਹੜਾ ਬਰੱਸ਼ ਕਰਨ ਦੀ ਕੋਈ ਲੋੜ ਨਹੀਂ ਹੈ। ਸਵੇਰੇ ਤੁਸੀਂ ਉਹ ਜਦੋਂ ਉੱਠਦੇ ਹੋ ਤੇ ਉਹ ਸਲਾਈਵਾ ਸਗੋਂ ਗਰਮ ਪਾਣੀ ਦੇ ਨਾਲ ਉਹਨੂੰ ਸਰੀਰ ਦੇ ਵਿੱਚ ਹੀ ਲਓ, ਤੁਹਾਨੂੰ ਹੋਰ ਫਾਇਦੇ ਕਰੇਗਾ। ਕੋਸਾ ਪਾਣੀ ਹੋਣਾ ਚਾਹੀਦਾ, ਬਹੁਤ ਜ਼ਿਆਦਾ ਗਰਮ ਪਾਣੀ ਨਹੀਂ, ਕਿਉਂਕਿ ਬਹੁਤ ਜ਼ਿਆਦਾ ਗਰਮ ਪਾਣੀ ਦੇ ਵਿੱਚ ਇਹ ਬੈਕਟੀਰੀਆ ਜਿਹੜਾ, ਕਿਉਂਕਿ ਬੈਕਟੀਰੀਆ ਇਹ ਮਰ ਜਾਂਦਾ। ਸੋ ਬਹੁਤ ਜ਼ਿਆਦਾ ਇਹ ਨਹੀਂ ਕਿ ਜਿਹੜੀ ਸਾਨੂੰ ਆਦਤ ਪਈ ਹੈ ਨਾ ਕਿ ਬੈੱਡ ਟੀ ਪੀਣ ਦੀ, ਉਹ ਗਰਮ ਗਰਮ ਚਾਹ ਪੀਣ ਦੀ, ਉਹ ਇਸ ਬੈਕਟੀਰੀਆ ਦਾ ਦੁਸ਼ਮਣ ਹੈ। ਇਸੇ ਕਰਕੇ ਵੀ ਵਿਟਾਮਿਨ B12 ਇੰਨਾ ਘਟਿਆ। ਸੋ ਉਹ ਨਹੀਂ ਪੀਣੀ ਚਾਹੀਦੀ ਤੇ ਕੋਸਾ ਪਾਣੀ ਜਿਹੜਾ ਉਹ ਜ਼ਿਆਦਾ ਅੱਛਾ ਹੈਗਾ ਤੇ ਉਹ ਪੀ ਲੈਣਾ। ਬਾਅਦ 'ਚ ਜਦੋਂ ਵੀ ਤੁਸੀਂ ਖਾਣਾ ਖਾਂਦੇ ਹੋ ਤੇ ਉਦੋਂ ਹਲਕਾ ਜਿਹਾ ਬਰੱਸ਼ ਇੱਕ ਵਾਰੀ ਜ਼ਰੂਰ ਕਰ ਲੈਣਾ ਚਾਹੀਦਾ। ਖਾਣਾ ਖਾਧਾ ਤੇ ਜਿਹੜੇ ਅਨਕਣ ਫਸੇ ਨੇ, ਉਸੇ ਵੇਲੇ ਉਹਨੂੰ ਮਾੜਾ ਜਿਹਾ ਬਰੱਸ਼ ਕਰਕੇ ਉਹਨੂੰ ਸਾਫ਼ ਕਰ ਦਿਓ। ਸੋ ਇਹ ਠੀਕ ਰਹਿੰਦਾ, ਕਿਉਂਕਿ ਕੁੱਲਾ ਵੀ ਤੇ ਕਰਦੇ ਹੀ ਆ ਨਾ। ਤੇ ਜਦੋਂ ਜਾਣਾ ਤੇ ਹੈ ਹੀ ਹੈ ਵਾਸ਼ ਬੇਸਿਨ ਤੱਕ, ਤੇ ਉੱਥੇ ਹੀ ਤੁਹਾਡਾ ਬਰੱਸ਼ ਪਿਆ ਹੁੰਦਾ ਤੇ ਉਹ ਮਾੜਾ ਜਿਹਾ ਇੱਕ ਵਾਰੀ ਫੇਰ ਕੇ ਜਿਹੜੇ ਉੱਪਰੇ ਅਨਕਣ ਫਸੇ ਨੇ, ਉਹਨਾਂ ਨੂੰ ਉਦੋਂ ਹੀ ਸਾਫ਼ ਕਰ ਦਿਓ ਤੇ ਜ਼ਿਆਦਾ ਬੈਟਰ ਰਹਿੰਦਾ। ਉਸ ਵੇਲੇ ਤੁਹਾਨੂੰ ਪੇਸਟਾਂ ਵਗੈਰਾ ਦੀ ਲੋੜ ਨਹੀਂ ਹੈ, ਇਸ ਤਰ੍ਹਾਂ ਇਕੱਲਾ ਬਰੱਸ਼ ਹੀ ਨਾਲ ਕੰਮ ਸਰ ਜਾਂਦਾ। ਸੋ ਇਹ ਸਹੀ ਤਰੀਕਾ ਜਿਹੜਾ ਨਾ, ਇੱਕ ਅੱਜ ਕੱਲ੍ਹ ਮਾਊਥ ਵਾਸ਼ ਬੜੇ ਆ ਗਏ ਨੇ, ਤੇ ਮਾਊਥ ਵਾਸ਼ ਦਾ ਵੀ ਇਸਤੇਮਾਲ ਸੋਚ ਸਮਝ ਕੇ ਕਰੋ, ਕਿਉਂਕਿ ਉਹਨਾਂ ਦਾ ਵੀ ਮੇਨ ਮਕਸਦ ਕਿਉਂਕਿ ਮੂੰਹ ਚੋਂ ਬਦਬੂ ਹਟਾਉਣੀ ਹੈ ਤੇ ਉਹ ਵੀ ਬੈਕਟੀਰੀਆ ਨੂੰ ਮਾਰਦੇ ਨੇ, ਤੇ ਮਾੜੇ ਨੂੰ ਨਾਲ ਨਾਲ ਉਹ ਚੰਗਾ ਵੀ ਮਰਦਾ ਉਹਦੇ ਨਾਲ। ਸੋ ਮਾਊਥ ਵਾਸ਼ ਵੀ ਦੇਖੋ ਕਿ ਕੀ ਉਹ ਬੈਕਟੀਰੀਆ ਨੂੰ ਮਾਰਨ ਵਾਲੇ ਨੇ ਜਾਂ ਤੇ ਜੇ ਤੁਸੀਂ ਅਗਰ ਰਾਤ ਨੂੰ ਹੀ ਦੰਦਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਏ ਤੇ ਇਸ ਤਰ੍ਹਾਂ ਖਾਣਾ ਖਾਣ ਤੋਂ ਬਾਅਦ ਜਿਹੜਾ ਤੁਸੀਂ ਹਲਕਾ ਬਰੱਸ਼ ਕਰ ਦਿੰਦੇ ਹੋ ਤੇ ਕਦੇ ਵੀ ਤੁਹਾਡੇ ਮੂੰਹ 'ਚ ਬੁਰਾ ਬੈਕਟੀਰੀਆ ਬਣਦਾ ਹੀ ਨਹੀਂ ਹੈ। ਸੋ ਇਹ ਕੁਝ ਤਰੀਕੇ ਨੇ ਜਿਹਦੇ ਨਾਲ ਤੁਹਾਡੇ ਦੰਦ ਜਿਹੜੇ ਨੇ ਉਹ ਫਿਰ ਕਾਇਮ ਰਹਿੰਦੇ ਨੇ। ਪਹਿਲਾਂ ਮੈਂ ਦੱਸਿਆ ਨਿਊਟ੍ਰੀਸ਼ਨ ਪ੍ਰੋਪਰ ਰੱਖੋ ਤੇ ਦੂਸਰਾ ਸਹੀ ਢੰਗ ਨਾਲ ਉਹਦੀ ਸਫਾਈ ਕਰੋ।
ਤੇ ਸਿਰਫ ਮੂੰਹ ਹੀ ਨਹੀਂ, ਤੁਹਾਡੇ ਮਸੂੜੇ, ਤੁਹਾਡੇ ਮੂੰਹ ਦਾ ਸਲਾਈਵਾ, ਇਹ ਸਾਰੇ ਅਗਰ ਤੰਦਰੁਸਤ ਰਹਿੰਦਾ ਹੈ ਤੇ ਤੁਹਾਨੂੰ ਲੰਬੇ ਸਮੇਂ ਤੱਕ ਦੰਦ ਵੀ ਅਗਰ ਕਾਇਮ ਨੇ, ਉਹ ਸਹੀ ਢੰਗ ਨਾਲ ਚਬਾ ਪਾ ਰਹੇ ਨੇ, ਤੁਹਾਡਾ ਖਾਣਾ ਸਹੀ ਢੰਗ ਨਾਲ ਪੀਸ ਰਹੇ ਨੇ, ਅੱਗੇ ਜਿਹੜੀ ਪ੍ਰੋਸੈਸਿੰਗ ਹੈ, ਕਿਉਂਕਿ ਹਰ ਚੀਜ਼ ਦਾ ਕੰਮ ਕਹਿੰਦੇ ਜਿਸਕਾ ਕੰਮ ਉਸੀ ਕੋ ਸਾਜੇ। ਹੁਣ ਦੰਦਾਂ ਦਾ ਕੰਮ ਚਬਾਉਣਾ, ਪੀਹਣਾ, ਉਹ ਕੰਮ ਅਸੀਂ ਜਾ ਕੇ ਅੰਤੜੀਆਂ ਨੂੰ ਨਾ ਕਹੀਏ ਜਾਂ ਉਹਨੂੰ ਸਟਮਕ ਨੂੰ ਨਾ ਕਹੀਏ ਕਿ ਇਹ ਕਰ, ਉਹਨੇ ਨਹੀਂ ਕਰ ਪਾਣਾ।
ਜੀ ਜੀ
ਠੀਕ ਹੈ, ਉਹ ਦੰਦਾਂ ਨੇ ਹੀ ਕਰਨਾ ਹੈ। ਸੋ ਜੇ ਤੁਹਾਡੇ ਦੰਦ ਰਹਿੰਦੀ ਉਮਰ ਤੱਕ ਬਿਲਕੁਲ ਤੰਦਰੁਸਤ ਨੇ ਤੇ ਉਹ ਤੁਸੀਂ ਖਾਣਾ ਸਹੀ ਢੰਗ ਨਾਲ ਚਬਾ ਪਾਓਗੇ ਤੇ ਅਗਲੇ ਵੀ ਤੁਹਾਡੀ ਪਾਚਨ ਸਹੀ ਢੰਗ ਨਾਲ ਹੋਏਗੀ, ਸਹੀ ਢੰਗ ਨਾਲ ਸਰੀਰ ਨੂੰ ਪੋਸ਼ਣ ਮਿਲੇਗਾ ਤੇ ਉਹ ਵੀ ਅੱਗੇ ਤੰਦਰੁਸਤ ਰਹੇਗਾ। ਸੋ ਅਸੀਂ ਮੂੰਹ ਤੋਂ ਬੁਰਾ ਬੈਕਟੀਰੀਆ ਨਾ ਆਪਣੇ ਸਰੀਰ ਦੇ ਵਿੱਚ ਸ਼ੁਰੂ ਕਰੀਏ, ਇਹਨੂੰ ਹਾਈਜੀਨ ਰੱਖ ਕੇ, ਇਹਨੂੰ ਸਹੀ ਢੰਗ ਨਾਲ ਇਹਦੀ ਦੇਖਭਾਲ ਕਰਕੇ ਇਹ ਚੰਗਾ ਬੈਕਟੀਰੀਆ ਨੂੰ ਮੇਨਟੇਨ ਕਰੀਏ, ਬੁਰਾ ਇਹ 'ਚ ਪੈਦਾ ਨਾ ਹੋਣ ਦਈਏ, ਜਿਹਦੇ ਨਾਲ ਤੁਹਾਡੇ ਦੰਦ ਜਿਹੜੇ ਉਹ ਬਣੇ ਰਹਿਣ ਤੇ ਸਾਰੀ ਉਮਰ ਤੁਹਾਨੂੰ ਤੰਦਰੁਸਤ ਰੱਖ ਸਕਣ।
ਜੀ, ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਕਿ ਅੱਜ ਦੀਆਂ ਪ੍ਰਚਲਿਤ ਬਿਮਾਰੀਆਂ ਦਾ ਤੁਹਾਡੇ ਦੰਦਾਂ ਦੀ ਸਿਹਤ ਨਾਲ ਕੀ ਸੰਬੰਧ ਹੈ, ਕਿਵੇਂ ਸਹੀ ਤਰੀਕੇ ਨਾਲ ਆਪਣੇ ਦੰਦਾਂ ਦੀ ਸਾਫ਼ ਸਫਾਈ ਕਰਕੇ ਤੁਸੀਂ ਇਹਨਾਂ ਬਿਮਾਰੀਆਂ ਤੋਂ ਬਚ ਸਕਦੇ ਹੋ। ਐਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਬਣੇ ਰਹੋ ਸਾਡੇ ਨਾਲ। ਆਓ ਰਲ ਮਿਲ ਕੇ ਬਣਾਈਏ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।